ਮੇਰੀ ਗੱਡੀ ਕਿਸੇ ਰਾਹਗੀਰ ਦੇ ਨਾਲ ਖਹਿ ਗਈ। ਮੈਂ ਉਸ ਚੀਜ਼ ਨੂੰ ਮੰਨਦਾ, ਮੇਰੀ ਗੱਡੀ ਉਹਨਾਂ ਨਾਲ ਖਹਿ ਗਈ ਤੇ ਅੱਗੇ ਉਹਨਾਂ ਨੇ ਮੈਨੂੰ ਘੇਰਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ, ਤੁਸੀਂ ਜਿਹੜਾ ਤੁਹਾਡਾ ਹਰਜਾਨਾ ਬਣਦਾ, ਤੁਸੀਂ ਮੇਰੇ ਤੋਂ ਲੈ ਲਓ। ਜੋ ਤੁਹਾਡਾ ਹਰਜਾਨਾ ਵਾ, ਤੁਸੀਂ ਮੇਰੇ ਤੋਂ ਲੈ ਲਓ, ਮੈਂ ਦੇ ਦੇਣਾ ਤੁਹਾਨੂੰ। ਜਿਹੜਾ ਕੁਝ ਵੀ ਤੁਹਾਡਾ ਲੱਗਦਾ, ਮੇਰੇ ਤੋਂ ਲੈ ਲਓ ਤੁਸੀਂ। ਮੇਰੀ ਗੱਡੀ ਅੱਗੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਸੀ। ਉਹਨਾਂ ਨੇ ਉਸ ਫੋਟੋ ਨੂੰ ਟਾਰਗੇਟ ਕਰਕੇ ਮੈਨੂੰ ਕਿਹਾ ਕਿ ਇਹਨੂੰ ਲਿਜਾ ਕੇ, ਇਹ ਭਿੰਡਰਾਂ ਵਾਲੇ ਦਾ ਚੇਲਾ, ਇਹਨੂੰ ਚੰਗੀ ਤਰ੍ਹਾਂ ਲਿਜਾ ਕੇ ਕੁੱਟੋ, ਇਹਦੀ ਸੇਵਾ ਕਰੋ।
ਸੋ ਦੋਸਤੋ, ਸਮਝ ਨਹੀਂ ਆ ਰਿਹਾ ਕਿ ਪੰਜਾਬ 'ਚ ਕੀ ਚੱਲ ਰਿਹਾ ਹੈ। ਇਸ ਵੀਰ ਦੇ ਕਹਿਣ ਦੇ ਮੁਤਾਬਿਕ ਇਹ ਲੁਧਿਆਣੇ uber ਟੈਕਸੀ ਚਲਾਉਂਦਾ ਹੈ। ਕੱਲ੍ਹ ਰਾਤ ਦੀ ਗੱਲ ਹੈ ਕਿ ਇਸ ਦੀ ਗਲਤੀ ਕਾਰਨ ਇਸ ਦੀ ਟੈਕਸੀ ਕਿਸੇ ਹੋਰ ਕਾਰ ਨਾਲ ਲੱਗ ਜਾਂਦੀ ਹੈ। ਦੂਸਰੀ ਕਾਰ ਦਾ ਜੋ ਨੁਕਸਾਨ ਹੋਇਆ ਹੁੰਦਾ ਹੈ, ਇਹ ਵੀਰ ਹਰਜਾਨਾ ਭਰਨ ਲਈ ਵੀ ਤਿਆਰ ਹੁੰਦਾ ਆ, ਪਰ ਉਹ ਪੁਲਿਸ ਬੁਲਾ ਲੈਂਦੇ ਨੇ। ਇਸ ਦੀ ਗੱਡੀ 'ਚ ਸੰਤਾਂ ਦੀ ਫੋਟੋ ਲੱਗੀ ਹੁੰਦੀ ਹੈ, ਜਿਸ ਤੋਂ ਪੁਲਿਸ ਵਾਲੇ ਭੜਕ ਜਾਂਦੇ ਨੇ ਤੇ ਇਸ ਨੂੰ ਕਹਿੰਦੇ ਨੇ ਕਿ ਤੈਨੂੰ ਬਣਾਉਂਦੇ ਆਂ ਫੈਨ ਸੰਤਾਂ ਦਾ। ਫਿਰ ਇਸ ਨੂੰ ਆਪਣੇ ਨਾਲ ਲੈ ਜਾ ਕੇ ਰਾਤ 12 ਵਜੇ ਤੱਕ ਇਸ ਤੇ ਕਹਿਰ ਢਾਉਂਦੇ ਨੇ। ਉਦੋਂ ਹਟੇ ਜਦੋਂ ਰਾਤ 12 ਵਜੇ ਇਸ ਦੇ ਘਰ ਵਾਲੇ ਮਗਰ ਗਏ ਅਤੇ ਸਵੇਰੇ ਇਸ ਵੀਰ ਨੇ ਸਭ ਕੁਝ ਦਿਖਾਇਆ। ਇੱਥੋਂ ਤੱਕ ਕਿ ਆਪਣੀ ਪੈਂਟ ਉਤਾਰ ਕੇ ਇਸ ਨੇ ਦਿਖਾਇਆ ਕਿ ਉਹਨਾਂ ਨੇ ਕੀ ਕੁਝ ਕੀਤਾ। ਉਹ ਫੋਟੋ ਮੈਂ ਇੱਥੇ ਲਾ ਨਹੀਂ ਸਕਦਾ। ਸੋ ਦੋਸਤੋ, ਇਹ ਵੀਰ ਦੱਸਦਾ ਹੈ ਕਿ ਪੁਲਿਸ ਵਾਲਿਆਂ ਨੇ ਮੇਰੇ ਨਹੁੰ ਤੱਕ ਪੁੱਟ ਦਿੱਤੇ ਅਤੇ ਬਹੁਤ ਕੁੱਟਿਆ। ਅਜਿਹਾ ਮੈਂ ਕੀ ਕਤਲ ਕਰ ਦਿੱਤਾ ਸੀ? ਮੈਂ ਆਪਣੀ ਗਲਤੀ ਮੰਨ ਰਿਹਾ ਸੀ ਅਤੇ ਮੈਂ ਉਹਨਾਂ ਦਾ ਹਰਜਾਨਾ ਭਰਨ ਲਈ ਤਿਆਰ ਸੀ, ਜਿਹੜਾ ਨੁਕਸਾਨ ਹੋਇਆ ਸੀ ਉਸ ਦੇ ਪੈਸੇ ਦੇਣ ਦੇ ਲਈ ਤਿਆਰ ਸੀ। ਪਰ ਉਹਨਾਂ ਨੇ ਮੌਕੇ ਤੇ ਪੁਲਿਸ ਬੁਲਾ ਲਈ ਅਤੇ ਪੁਲਿਸ ਵਾਲਿਆਂ ਦਾ ਰਵੱਈਆ ਜੋ ਸੀ ਉਹ ਤੁਹਾਡੇ ਸਾਹਮਣੇ ਹੈ ਕਿ ਆਖਰਕਾਰ ਜਿਹੜੀ ਗੱਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਪੰਜਾਬ ਦਾ ਸਿੱਖ ਨੌਜਵਾਨ ਜਿਹੜਾ 1 ਲੱਖ ਮਾਰਨਾ ਹੈ, ਉਹ ਇੱਥੇ ਸਾਬਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਕਿ ਆਖਰਕਾਰ ਗੁਰਸਿੱਖ ਦੇ ਪਿਆਰੇ ਨਾਲ ਹੀ ਏਦਾਂ ਕਿਉਂ ਹੋ ਰਿਹਾ ਹੈ। ਜੇਕਰ ਉਸਨੇ ਭਿੰਡਰਾਂ ਵਾਲੇ ਦੀ ਫੋਟੋ ਲਾਈ ਹੈ ਤੇ ਉਹਨਾਂ ਨੂੰ ਕੀ ਇਤਰਾਜ਼ ਹੈ? ਹਰ ਕੋਈ ਆਪਣੇ ਆਪਣੇ ਧਰਮ ਨੂੰ ਮੰਨਦਾ ਹੈ ਅਤੇ ਆਪਣੇ ਆਪਣੇ ਗੁਰੂ ਪੀਰਾਂ ਦੀ ਜਾਂ ਫਿਰ ਜਿਹਨੂੰ ਵੀ ਮੰਨਦਾ ਹੈ ਉਸ ਦੀ ਗੱਡੀ ਤੇ ਫੋਟੋ ਲਾ ਲਈ ਤਾਂ ਇਸ ਦਾ ਕਿਸੇ ਨੂੰ ਇਤਰਾਜ਼ ਕੀ ਹੋ ਸਕਦਾ ਹੈ? ਉਹ ਉਸ ਦੀ ਮਰਜ਼ੀ ਹੈ, ਉਸ ਦੀ ਗੱਡੀ ਹੈ, ਉਸਨੇ ਪੈਸੇ ਲਾਏ ਨੇ, ਉਹ ਆਪਣੀ ਗੱਡੀ ਤੇ ਜੋ ਮਰਜ਼ੀ ਛਪਵਾ ਸਕਦਾ ਹੈ ਜਾਂ ਫਿਰ ਲਿਖਵਾ ਸਕਦਾ ਹੈ। ਪਹਿਲੀ ਗਲਤੀ ਤਾਂ ਉਹਨਾਂ ਸੜੇ ਹੋਏ ਬੰਦਿਆਂ ਦੀ ਹੈ ਜਿਨ੍ਹਾਂ ਨੇ ਪੁਲਿਸ ਨੂੰ ਬੁਲਾਇਆ ਅਤੇ ਦੂਜੀ ਗਲਤੀ ਸਭ ਤੋਂ ਵੱਡੀ ਉਹਨਾਂ ਪੁਲਿਸ ਵਾਲਿਆਂ ਦੀ ਹੈ ਜਿਨ੍ਹਾਂ ਨੇ ਇਸ ਸਿੱਖ ਨੌਜਵਾਨ ਦੇ ਨਾਲ ਇੰਨੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਕਿ ਇਹ ਉਹ ਫੋਟੋਆਂ ਵੀ ਨਹੀਂ ਦਿਖਾ ਸਕਦਾ ਜਿੱਥੇ ਜਿੱਥੇ ਇਸ ਦੇ ਸੱਟਾਂ ਲੱਗੀਆਂ ਨੇ। ਆਖਰਕਾਰ ਕੀ ਇਸ ਨੇ ਕਤਲ ਕਰ ਦਿੱਤਾ ਸੀ? ਸੋ ਜੇਕਰ ਪੰਜਾਬ ਪੁਲਿਸ ਏਦਾਂ ਬੇਕਸੂਰ ਦੇ ਨਾਲ ਕੁੱਟਮਾਰ ਕਰਦੀ ਰਹੀ ਤਾਂ ਪੰਜਾਬ ਦੇ ਵਿੱਚ ਗੈਂਗਸਟਰ ਹੀ ਪੈਦਾ ਹੋਣਗੇ, ਹੋਰ ਕੀ ਹੋਵੇਗਾ? ਪੰਜਾਬ ਦਾ ਮਾਹੌਲ ਏਦਾਂ ਹੀ ਵਿਗੜੇਗਾ, ਹੋਰ ਕਿੱਦਾਂ ਵਿਗੜਦਾ ਹੈ? ਬਸ ਜਾਣ ਬੁੱਝ ਕੇ ਕਿਸੇ ਆਮ ਬੰਦੇ ਨੂੰ ਏਦਾਂ ਕੁੱਟ ਦੇਣਾ ਆਖਰਕਾਰ ਕਿੱਥੇ ਦਾ ਕਾਨੂੰਨ ਹੈ?
ਕਿ ਤੁਸੀਂ ਇੱਕ ਗਲਤੀ ਦੇ ਕਾਰਨ ਅਗਲੇ ਦਾ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕਰਦੇ ਹੋ। ਤੁਹਾਡੇ ਤੋਂ ਗੈਂਗਸਟਰ ਤਾਂ ਫੜੇ ਨਹੀਂ ਜਾਂਦੇ, ਉਹਨਾਂ ਨਾਲ ਤੁਹਾਡੇ ਤੋਂ ਕੁੱਟਮਾਰ ਨਹੀਂ ਹੁੰਦੀ। ਪਤਾ ਹੈ ਕਿ ਅਗਲਾ ਕੁਝ ਕੁ ਦਿਨਾਂ ਵਿੱਚ ਹੀ ਤੁਹਾਨੂੰ ਖਤਮ ਕਰ ਦੇਵੇਗਾ, ਪਰ ਤੁਸੀਂ ਆਮ ਲੋਕਾਂ ਨੂੰ, ਜਿਹੜੇ ਕਿ ਟੈਕਸੀ ਚਲਾ ਕੇ ਆਪਣੇ ਪਰਿਵਾਰ ਦਾ ਢਿੱਡ ਪਾਲਦੇ ਨੇ, ਮਿਹਨਤ ਕਰਦੇ ਨੇ, ਤੇ ਤੁਸੀਂ ਉਹਨਾਂ ਨੂੰ ਚੱਕ-ਚੱਕ ਕੇ ਉਹਨਾਂ ਦਾ ਕੁੱਟ ਕੁਟਾਪਾ ਕਰਦੇ ਹੋ। ਕੀ ਗੱਲ, ਉਹਨਾਂ ਨੇ ਤੁਹਾਡਾ ਕੁਝ ਦੇਣਾ ਹੈ? ਤਾਂ ਹੀ ਲੋਕਾਂ ਦਾ ਇਹਨਾਂ ਪੁਲਿਸ ਵਾਲਿਆਂ ਤੋਂ ਯਕੀਨ ਉੱਠ ਗਿਆ। ਉੱਥੇ ਹੀ ਭਾਨਾ ਵੀਰ ਇਸ ਵੀਰ ਦੇ ਹੱਕ ਦੇ ਵਿੱਚ ਆਇਆ ਅਤੇ ਕਿਹਾ ਕਿ ਆਪਾਂ ਇਸ ਵੀਰ ਨਾਲ ਖੜ੍ਹੇ ਹਾਂ ਅਤੇ ਕਿਹਾ ਕਿ ਪੁਲਿਸ ਵਾਲਿਆਂ ਨੂੰ ਭਿੰਡਰਾਂ ਵਾਲਿਆਂ ਦੀ ਫੋਟੋ ਤੋਂ ਕਿਉਂ ਨਫ਼ਰਤ ਹੈ ਇੰਨੀ, ਉਹ ਆਪਣੇ ਮਨ ਦੇ ਵਿੱਚ ਇੰਨੀ ਨਫ਼ਰਤ ਕਿਉਂ ਭਰੇ ਬੈਠੇ ਨੇ। ਅਸੀਂ ਤਾਂ ਆਖਦੇ ਹਾਂ ਕਿ ਸਾਰੇ ਭਾਈਚਾਰਾ ਮਿਲ ਕੇ ਰਹੋ, ਪਰ ਜਿਹੜੀਆਂ ਅਜਿਹੀਆਂ ਹਰਕਤਾਂ ਕਰਦੇ ਨੇ, ਸ਼ਾਇਦ ਉਹ ਹਾਲੇ ਵੀ ਨਾਸਮਝ ਵਰਗੀਆਂ ਗੱਲਾਂ ਕਰਦੇ ਨੇ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਉਹਨਾਂ ਦਰਿੰਦਿਆਂ ਤੇ ਕਾਰਵਾਈ ਹੋਵੇਗੀ ਜਿਨ੍ਹਾਂ ਨੇ ਇਸ ਨੌਜਵਾਨ ਨੂੰ ਇੰਨਾ ਕੁੱਟਿਆ, ਉਹ ਵੀ ਸਿਰਫ ਇੱਕ ਛੋਟੀ ਜਿਹੀ ਗੱਲ ਤੇ। ਇਹ ਵੀਰ ਆਖਦਾ ਹੈ ਕਿ ਮੇਰੀ ਗੱਡੀ ਕਿਸੇ ਦੇ ਗੱਡੀ ਦੇ ਨਾਲ ਟੱਚ ਹੋ ਗਈ ਅਤੇ ਮੈਂ ਉਸ ਚੀਜ਼ ਦਾ ਹਰਜਾਨਾ, ਯਾਨੀ ਕਿ ਨੁਕਸਾਨ ਦੀ ਕੀਮਤ ਭਰਨ ਲਈ ਵੀ ਤਿਆਰ ਸੀ, ਪਰ ਉਹਨਾਂ ਨੇ ਜਦੋਂ ਸੰਤ ਭਿੰਡਰਾਂ ਵਾਲੇ ਦੀ ਮੇਰੀ ਗੱਡੀ ਤੇ ਫੋਟੋ ਦੇਖੀ ਤਾਂ ਉਹ ਭੜਕ ਗਏ ਅਤੇ ਉਹਨਾਂ ਨੇ ਨਾਲ ਦੀ ਨਾਲ ਪੁਲਿਸ ਬੁਲਾ ਲਈ। ਜਦੋਂ ਪੁਲਿਸ ਵਾਲਿਆਂ ਨੇ ਭਿੰਡਰਾਂ ਵਾਲੇ ਦੀ ਫੋਟੋ ਦੇਖੀ ਤਾਂ ਉਹਨਾਂ ਦਾ ਖੂਨ ਪਾਣੀ ਹੋ ਗਿਆ ਤੇ ਭੜਕ ਗਏ ਤੇ ਕਹਿੰਦੇ ਨੇ ਕਿ ਤੈਨੂੰ ਬਣਾਉਂਦੇ ਹਾਂ ਅਸੀਂ ਭਿੰਡਰਾਂ ਵਾਲਿਆਂ ਦਾ ਫੈਨ। ਤਾਂ ਉਸ ਦੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ। ਸੋ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪ੍ਰਸ਼ਾਸਨ ਉਹਨਾਂ ਪੁਲਿਸ ਵਾਲਿਆਂ ਤੇ ਜਾਂ ਫਿਰ ਉਹਨਾਂ ਗੱਡੀ ਵਾਲਿਆਂ ਤੇ ਕਾਰਵਾਈ ਕਰਵਾਉਂਦਾ ਹੈ ਜਾਂ ਫਿਰ ਨਹੀਂ। ਕਦ ਕੁ ਤੱਕ ਇਹਨਾਂ ਦਰਿੰਦਿਆਂ ਤੇ ਕਾਰਵਾਈ ਹੋਵੇਗੀ ਜਾਂ ਫਿਰ ਉਹ ਏਦਾਂ ਹੀ ਆਮ ਲੋਕਾਂ ਨੂੰ ਤੰਗ ਕਰਦੇ ਰਹਿਣਗੇ ਅਤੇ ਆਰਾਮ ਦੇ ਨਾਲ ਸ਼ਹਿਰ ਦੇ ਵਿੱਚ ਘੁੰਮਣਗੇ। ਜੇਕਰ ਪੁਲਿਸ ਵਾਲੇ ਹੀ ਆਪਣੀ ਗੁੰਡਾਗਰਦੀ ਤੇ ਉਤਰ ਆਏ ਤਾਂ ਫਿਰ ਆਮ ਲੋਕ ਤਾਂ ਗੈਂਗਸਟਰ ਬਣਨਗੇ ਹੀ ਬਣਨਗੇ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਮਾਮਲੇ ਦੀ ਜਾਂਚ ਕਰਵਾਈ ਜਾਵੇ ਅਤੇ ਜਿਹੜਾ ਵੀ ਦੋਸ਼ੀ ਹੈ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਇਸ ਵੀਰ ਦੀ ਉਸ ਵੀਡੀਓ ਵੱਲ, ਜਿਸ ਦੇ ਵਿੱਚ ਇਹ ਸਾਰਾ ਕੁਝ ਦੱਸਦਾ ਹੋਇਆ ਨਜ਼ਰ ਆ ਰਿਹਾ ਹੈ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਪੰਜਾਬੀ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਇਸ ਵੀਰ ਨੂੰ ਇਨਸਾਫ ਮਿਲ ਸਕੇ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਮੈਨੂੰ ਉਸ ਤੋਂ ਬਾਅਦ ਜੀ ਥੋੜ੍ਹੀ ਜਿਹੀ ਮੇਰੇ ਕੋਲ ਕਲਿੱਪ ਪਈ ਉਸ ਚੀਜ਼ ਦੀ, ਮੈਂ ਬਣਾ ਰਿਹਾ ਸੀ ਤੇ ਉਹਦੇ ਵਿੱਚ ਮੇਰੇ ਨਾਲ ਧੱਕਾ ਮੁੱਕੀ ਕੀਤੀ ਉਹਨਾਂ ਬੰਦਿਆਂ ਨੇ।
ਠੀਕ ਆ ਜੀ। ਉਸ ਤੋਂ ਬਾਅਦ ਇਹਨਾਂ ਨੇ 4 ਨੰਬਰ ਚੌਂਕੀ ਤੋਂ ਬੁਲਾ ਕੇ ਮੈਨੂੰ ਰਾਤੀ ਚੌਂਕੀ ਕਰਾਇਆ। ਚੌਂਕੀ ਲਿਜਾਣ ਤੋਂ ਬਾਅਦ ਮੈਨੂੰ ਮੁੰਸ਼ੀ ਸਾਹਿਬ ਜਿਹੜੇ ਰਾਤ ਦੀ ਡਿਊਟੀ ਤੇ ਸੀਗੇ ਤੇ ਨਾਲ ਉਹਨਾਂ ਦੇ ਤਿੰਨ ਕਾਂਸਟੇਬਲ, ਉਹਨਾਂ ਨੇ ਮੈਨੂੰ ਬੜੀ ਬੁਰੀ ਤਰ੍ਹਾਂ ਤਸ਼ੱਦਦ ਕੀਤਾ, ਮੈਨੂੰ ਕੁੱਟਿਆ। ਮੇਰੇ ਨਹੁੰ ਪੱਟੇ ਨੇ, ਆਹ ਦੇਖੋ ਜੀ, ਮੇਰੇ ਨਹੁੰ, ਉਂਗਲਾਂ ਆਹ ਸਭ ਪੱਟੇ। ਆਹ ਮੇਰੇ ਨੀਲ ਦੇਖੋ ਜੀ, ਆਹ ਮੇਰੇ ਨੀਲ ਦੇਖੋ, ਆਹ ਮੇਰੇ ਗੋਡੇ ਸੁੱਜੇ ਪਏ ਨੇ, ਆਹ ਮੇਰੇ ਗਿੱਟੇ ਭੰਨੇ ਨੇ ਆਹ ਸਾਰੇ, ਆਹ ਮੇਰੇ ਪੱਟ ਸਾਰਾ, ਮੇਰਾ ਹਲੇ ਬੈਕ ਤੇ ਵੀ ਸਾਰੇ ਬਹੁਤ ਨੀਲ ਪਏ ਨੇ। ਮੇਰੇ ਸਿਰ ਤੇ ਮੁੱਕੇ ਮਾਰੇ ਨੇ। ਮੇਰੇ ਤੋਂ ਰਾਤ ਪੂਰੀ ਬਰਦਾਸ਼ਤ ਨਹੀਂ ਹੋਈ ਉਹ ਚੀਜ਼। ਮੈਨੂੰ ਇਹਨਾਂ ਨੇ ਥਾਣੇ, ਜਦੋਂ ਮੇਰੇ ਘਰ ਦੇ ਪਹੁੰਚੇ ਨੇ ਰਾਤ 12 ਵਜੇ, ਆਹ ਮੇਰੀ ਪਿੱਠ ਤੇ ਵੀ ਨੇ ਸਾਰੇ, ਮੈਂ ਤੁਹਾਨੂੰ ਡਿਟੇਲ ਉਹਦੀ ਫੋਟੋਆਂ ਭੇਜਾਂਗਾ, ਮੈਂ ਦਿਖਾ ਨਹੀਂ ਸਕਦਾ ਵੀਡੀਓ ਦੇ ਵਿੱਚ। ਤੇ ਜਦੋਂ ਮੇਰੇ ਘਰ ਦੇ ਥਾਣੇ ਪਹੁੰਚੇ ਨੇ 12 ਵਜੇ, ਤੇ ਇਹ ਮੈਨੂੰ ਰਾਤੀ ਉੱਥੋਂ ਦੀ ਸਾਈਡ ਸਾਈਡ ਤੋਂ ਕੱਢ ਕੇ ਮੈਨੂੰ ਲੈ ਗਏ ਨੇ ਇਹ ਬੰਦੇ 8 ਨੰਬਰ 'ਚ। 8 ਨੰਬਰ 'ਚ ਰਾਤ ਇਹਨਾਂ ਨੇ ਮੈਨੂੰ ਪਾਇਆ। ਮੈਂ ਤੜਫਦਾ ਰਿਹਾ ਠੰਡ ਦੇ ਵਿੱਚ। ਇਹਨਾਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਕੀਤਾ। ਮੈਂ ਠੰਡ ਦੇ ਵਿੱਚ ਤੜਫਦਾ ਰਿਹਾ ਪੂਰੀ ਰਾਤ। ਮੈਂ ਹਜੇ ਤੱਕ ਕੁਛ ਨਹੀਂ ਖਾਧਾ, ਮੇਰਾ ਕੋਈ ਮੈਡੀਕਲ ਨਹੀਂ, ਕੁਛ ਨਹੀਂ। ਤੇ ਇਹਨਾਂ ਨੇ ਮੈਨੂੰ ਜਬਰਨ ਮੇਰੇ ਤੋਂ, ਪੁਲਿਸ ਵਾਲਿਆਂ ਨੇ ਮੇਰੇ ਤੋਂ ਜਬਰਨ ਸਾਈਨ ਕਰਵਾਏ ਨੇ। ਮੇਰੇ 751 ਦਾ ਮੇਰੇ ਤੇ ਪਰਚਾ ਪਾ ਕੇ ਜਬਰਨ ਸਾਈਨ ਕਰਾਏ ਨੇ। ਗਲਤੀ ਕੀ ਸੀ? ਇੱਕ ਗੱਡੀ ਮੇਰੀ ਮਾਮੂਲੀ ਜਿਹੀ ਟੱਚ ਹੋ ਗਈ ਸੀ। ਮੈਂ ਮੰਨਦਾ ਜੀ ਮੇਰੀ ਗੱਡੀ ਟੱਚ ਹੋਈ ਹੈ, ਮੇਰੇ ਤੋਂ ਗਲਤੀ ਹੋਈ ਹੈ, ਮੈਂ ਮੰਨਦਾ ਉਸ ਚੀਜ਼ ਨੂੰ ਮੇਰੀ ਗੱਡੀ ਦੀ, ਤੇ ਮੈਂ ਹਰਜਾਨਾ ਭਰਨ ਨੂੰ ਮੌਕੇ ਤੇ ਤਿਆਰ ਸੀ। ਪਰ ਮੈਨੂੰ ਹੁਣ ਇਹ ਨਹੀਂ ਪਤਾ ਜੀ, ਇੰਨਾ ਮੈਨੂੰ ਜਾਂ ਮੇਰੇ ਧਰਮ ਨੂੰ ਟਾਰਗੇਟ ਕਰਕੇ ਮੈਨੂੰ ਇਹਨਾਂ ਨੇ ਕੀਤਾ ਹੈ ਜਾਂ ਕਿਸ ਚੀਜ਼ ਤੋਂ ਮੈਨੂੰ ਇਹਨਾਂ ਨੇ ਇੰਨੀ ਬੁਰੀ ਤਰ੍ਹਾਂ ਟੌਰਚਰ ਕੀਤਾ ਹੈ ਪੁਲਿਸ ਵਾਲਿਆਂ ਨੇ ਕਿ ਲੈ ਰੱਬ ਦਾ ਨਾਂ। ਤੁਸੀਂ ਦੇਖ ਲਏ ਸੰਗਤ ਜੀ, ਹਜੇ ਬਾਕੀ ਮੈਂ ਤੁਹਾਨੂੰ ਫੋਟੋਆਂ ਨਾਲ ਆਪਣੇ ਵੀਡੀਓ 'ਚ ਪਾਵਾਂਗਾ। ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਮੇਰਾ ਪੰਜਾਬ ਦੇ ਵਿੱਚ ਜੇ ਸੰਗਤ ਮੇਰਾ ਸਾਥ ਦੇਵੇ ਪੂਰਾ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।